ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਬੁਟੀਕ Punjabi Pehrava ਕ੍ਰੀਏਸ਼ਨ ਰਾਏਕੋਟ ਦੇ ਵਿੱਚ। ਅੱਜ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਦਿਖਾਵਾਂਗੇ, ਜਿਹੜੇ ਕਿ ਆਪਾਂ ਖੁਦ ਰੈਡੀ ਕੀਤੇ ਆ ਤੇ ਕਸਟਮਰ ਦੇ ਚੁਆਇਸ ਦੇ ਅਕੋਰਡਿੰਗ ਹੀ ਰੈਡੀ ਕੀਤੇ ਆ। ਉਹਨਾਂ ਦਾ ਦੁਪੱਟਾ ਸੀ ਜੀ ਇਹਦੇ ਨਾਲ ਕਲਰ ਕਲਰ ਕੰਟਰਾਸਟ ਦੁਪੱਟਾ, ਇਹ ਵਾਲਾ ਦੁਪੱਟਾ ਸੀ, ਇਹਦੇ ਵਿੱਚ ਇਸ ਤਰ੍ਹਾਂ ਬੂਟੀ ਸੀ ਤੇ ਉਹਨਾਂ ਨੇ ਉਸ ਦੇ ਨਾਲ ਕੰਟਰਾਸਟ ਹੀ ਸੂਟ ਰੈਡੀ ਕਰਨਾ ਸੀ ਤੇ ਆਪਾਂ ਉਹ ਸੂਟ ਰੈਡੀ ਕਰਕੇ ਦਿੱਤਾ। ਪਿੰਕ ਨਾਲ ਗ੍ਰੇ ਟੋਨ ਸੂਟ ਬਣਵਾਇਆ ਤੇ ਇਹ ਆਪਾਂ ਵੇਸ ਵੀ ਆਪ ਹੀ ਲਿਆ ਤੇ ਵਰਕ ਵੀ ਹੀ ਆਪ ਹੀ ਕੀਤਾ ਵਾ। ਤੇ ਕੰਟਰਾਸਟ ਦੇਖੋ ਕਿੰਨਾ ਵਧੀਆ ਹੋਇਆ ਹੋਇਆ, ਕਿੰਨਾ ਵਧੀਆ ਲੱਗ ਰਹੀ ਹੈ ਚੀਜ਼। ਜਿਹੜੀਆਂ ਭੈਣਾਂ ਨੇ ਜੀ ਸੂਟ ਤੇ ਵਰਕ ਹੀ ਕਰਾਉਣਾ ਓਨਲੀ, ਸਟੱਫ ਤੁਸੀਂ ਆਪਦਾ ਸੈਂਡ ਕਰਨਾ, ਉਹ ਤੁਸੀਂ ਆਪਦਾ ਸਟੱਫ ਦੇ ਸਕਦੇ ਹੋ, ਪਰ ਮੋਸਟਲੀ ਅਸੀਂ ਆਪਦਾ ਹੀ ਸਟੱਫ ਯੂਜ਼ ਕਰਦੇ ਹਾਂ ਤੇ ਆਪਦਾ ਹੀ ਸਟੱਫ ਦੇ ਉੱਤੇ ਵਰਕ ਕਰਦੇ ਹਾਂ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਪਫ ਦਾ ਕੰਮ ਹੋਇਆ ਹੋਇਆ ਜੀ, ਪੂਰੀ ਵਧੀਆ ਫਿਨਿਸ਼ਿੰਗ ਆ। ਇਸ ਤਰ੍ਹਾਂ ਜੀ ਆਪਾਂ ਵਰਕ ਕਰਾ ਕੇ ਸੂਟ ਰੈਡੀ ਕਰਾ ਕੇ ਦਿੰਦੇ ਹਾਂ। ਇਹ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੀ ਰੈਡੀ ਹੋ ਜਾਂਦੇ ਆ ਤੇ ਜਿਨ੍ਹਾਂ ਨੇ ਇਸ ਦੇ ਬਾਰੇ ਆਪਾਂ ਤੋਂ ਇਨਫੋਰਮੇਸ਼ਨ ਲੈਣੀ ਆ ਤੇ ਉਹ ਆਪਾਂ ਨੂੰ WhatsApp ਨੰਬਰ ਤੇ D M ਕਰ ਸਕਦੇ ਆ। ਇਸੇ ਤਰ੍ਹਾਂ ਹੀ ਆਪਾਂ ਜੀ ਇੱਕ ਹੋਰ ਸੂਟ ਅੱਜ ਤੁਹਾਨੂੰ ਦਿਖਾਵਾਂਗੇ। ਇੱਕ ਜੀ ਆਪਾਂ ਆਹ ਸੂਟ ਰੈਡੀ ਕੀਤਾ, ਇਹ ਵੀ ਕਸਟਮਰ ਕੋਲੇ ਦੁਪੱਟਾ ਅਵੇਲੇਬਲ ਸੀਗਾ ਤੇ ਉਹਨਾਂ ਨੇ ਆਪਾਂ ਤੋਂ ਇਹ ਕਲਰ ਦੀ ਡਿਮਾਂਡ ਕੀਤੀ ਆ ਤੇ ਇਹ ਆਪਾਂ ਉਹਨਾਂ ਨੂੰ ਸਟੱਫ ਲੈ ਕੇ ਖੁਦ ਵਰਕ ਕਰਾ ਕੇ ਦਿੱਤਾ ਵਾ ਆਪਣੇ ਬੁਟੀਕ ਚੋਂ। ਤੇ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਤੇ ਉਹਨਾਂ ਨੇ ਆਪਦੇ ਅਕੋਰਡਿੰਗ ਹੀ ਦੁਪੱਟੇ ਦੇ ਕਲਰ ਦੇ ਅਕੋਰਡਿੰਗ ਵਰਕ ਦੇ ਵਿੱਚ ਥ੍ਰੈਡ ਪਵਾਏ ਆ। ਇਹ ਵੀ ਤੁਸੀਂ ਇਸ ਤਰ੍ਹਾਂ ਆਪਣੀ ਡਿਮਾਂਡ ਦੱਸ ਸਕਦੇ ਹੋ ਵੀ ਇਸ ਕਲਰ ਦਾ ਹੀ ਵਰਕ ਹੋਵੇ, ਆਪਾਂ ਉਸੇ ਕਲਰ ਦਾ ਵਰਕ ਸਟੱਫ ਤੇ ਕਰਾ ਕੇ ਦੇਵਾਂਗੇ। ਇਹ ਵੀ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੀ ਰੈਡੀ ਹੋਇਆ ਵਾ। ਵਰਕ ਦਾ ਪ੍ਰਾਈਸ ਪਤਾ ਕਰਨ ਲਈ ਤੁਸੀਂ ਮੈਨੂੰ WhatsApp ਤੇ D M ਕਰ ਸਕਦੇ ਹੋ ਤੇ ਹੋਰ ਇਨਫੋਰਮੇਸ਼ਨ ਲੈਣ ਲਈ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਆਪਣਾ ਜੀ ਬੁਟੀਕ ਰਾਏਕੋਟ ਦੇ ਵਿੱਚ ਅਵੇਲੇਬਲ ਆ, ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਤੇ ਆਪਣੇ ਕੋਲੇ ਕਾਟਨ ਦੇ ਸੂਟ ਵੀ ਅਵੇਲੇਬਲ ਹੁੰਦੇ ਆ ਤੇ ਜਿਹੜੇ ਸੂਟ ਆਪਾਂ ਗਰੁੱਪ ਦੇ ਵਿੱਚ ਪਾਉਂਦੇ ਆ, ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਐਡ ਹੋਣਾ ਵਾ, ਉਹ ਤੁਸੀਂ ਆਪਦਾ ਨੰਬਰ ਮੈਂਸ਼ਨ ਕਰ ਸਕਦੇ ਹੋ ਆਪਣੇ ਸਾਡੇ WhatsApp ਨੰਬਰ ਤੇ, ਤੇ ਅਸੀਂ ਉਹਨਾਂ ਨੂੰ ਗਰੁੱਪ ਦੇ ਵਿੱਚ ਰੈਗੂਲਰ ਜਿਹੜੇ ਸੂਟ ਆਉਂਦੇ ਆ ਉਹ ਸੈਂਡ ਹੋ ਜਾਇਆ ਕਰਨਗੇ, ਮੈਸੇਜ ਆ ਜਾਇਆ ਕਰਨਗੇ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਸੂਟ ਹੁੰਦੇ ਆ। ਠੀਕ ਹੈ ਜੀ। ਆਪਣੀ ਲੋਕੇਸ਼ਨ ਹੈ ਜੀ ਲੋਕੇਸ਼ਨ ਹੈ ਜੀ ਜੀ ਰਾਏਕੋਟ। ਤੁਸੀਂ Punjabi Pehrava ਕ੍ਰੀਏਸ਼ਨ ਰਾਏਕੋਟ ਦੇ ਵਿੱਚ ਆਪ ਆ ਕੇ ਵਿਜ਼ਿਟ ਕਰ ਸਕਦੇ ਹੋ। ਆਪਣੇ ਕੋਲੇ ਜੀ ਸਟਿਚਿੰਗ ਦੀ ਵੀ ਪੂਰੀ ਵਧੀਆ ਪੂਰੀ ਵਧੀਆ ਸਟਿਚਿੰਗ ਵੀ ਕਰਾਉਂਦੇ ਆਪਾਂ ਤੇ ਬਹੁਤ ਵਧੀਆ ਪ੍ਰੋਫੈਸ਼ਨਲ ਸਟਿਚਿੰਗ ਹੁੰਦੀ ਆ। ਤੁਸੀਂ ਸਾਨੂੰ ਆਪ ਹੀ ਆਰਡਰ ਦੇ ਸਕਦੇ ਹੋ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਸਟਿਚਿੰਗ ਕਰਦੇ ਹਾਂ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਹੈਂਡ ਵਰਕ ਤੇ ਮਸ਼ੀਨ ਵਰਕ ਤੇ ਐਮਬ੍ਰੋਇਡਰੀ ਜਿਹੜੀ ਜੀ ਆਪਾਂ ਕਹਿ ਦਿੰਦੇ ਆ ਨੀਡਲ ਵਰਕ ਦਾ ਵੀ ਆਪਾਂ ਵਰਕ ਕਰਵਾਉਂਦੇ ਆ। ਤੇ ਆਪਣੇ ਕੋਲੇ ਰਾਮਟੈਕਸ ਦੇ ਵੀ ਸਟੱਫ ਦੇ ਬਹੁਤ ਵਧੀਆ, ਬਹੁਤ ਵਿਦ ਦੁਪੱਟੇ ਸੂਟ ਹੁੰਦੇ ਆ ਜੀ। ਤੁਸੀਂ ਆਪਣੇ ਗਰੁੱਪ ਦੇ ਵਿੱਚ ਜੁਆਇਨ ਕਰ ਲਓ ਤੇ ਉਹਦੇ ਵਿੱਚ ਤੁਹਾਨੂੰ ਡੇਲੀ ਅਪਡੇਟ ਮਿਲੂਗੀ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਵਿੱਚ ਸਟਿਚਿੰਗ ਅਵੇਲੇਬਲ ਆ। ਤੇ ਜਲਦੀ ਜਲਦੀ ਆਪਣਾ ਪੇਜ ਸ਼ੇਅਰ ਕਰੋ ਤੇ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰੋ। Thank you.